ਬਠਿੰਡਾ ਦੇ ਕਮਲਾ ਨਹਿਰੂ ਕਲੋਨੀ ਦੇ S B I ਗ੍ਰਾਹਕ ਸੇਵਾ ਕੇਂਦਰ ਤੋਂ ਰਾਤ ਅੱਠ ਸਵਾ ਅੱਠ ਵਜੇ ਸੱਠ ਹਜ਼ਾਰ ਰੁਪਇਆ ਲੁੱਟ ਕੇ ਈ ਰਿਕਸ਼ਾ ਤੇ ਹੋਏ ਚੋਰ ਫਰਾਰ। ਆਓ ਦੇਖਦੇ ਹਾਂ Rattan Tv ਦੀ ਇੱਕ ਰਿਪੋਰਟ।
ਸਰ, ਕੀ ਨਾਮ ਆ ਆਪਣਾ, ਕੀ ਕਹਿਣਾ ਚਾਹੋਗੇ? ਰਾਤ ਤੁਹਾਡੇ ਵਾਕਾ ਹੋਇਆ, ਕੀ ਹੋ ਗਿਆ?
ਮੇਰਾ ਨਾਮ ਜੀ ਮੁਰਾਰੀ ਲਾਲ ਜੈਤਕਾ। ਮੈਂ ਮੇਰੇ ਕੋਲ Csp ਹੈ, ਸਟੇਟ ਬੈਂਕ ਆਫ ਇੰਡੀਆ।
ਜੀ।
ਪਿਛਲੇ ਛੇ ਸੱਤ ਸਾਲ ਤੋਂ ਮੈਂ ਇੱਥੇ ਚਲਾ ਰਿਹਾ। ਲੋਕੀ ਜਿਵੇਂ ਆਮ ਕੋਈ ਪੰਜ ਦਸ ਹਜ਼ਾਰ ਜਮ੍ਹਾਂ ਕਰਾ ਗਿਆ, ਕੋਈ ਕਢਾ ਕੇ ਲੈ ਗਿਆ, ਉਹ ਸਿਸਟਮ ਚੱਲਦਾ ਹੈਗਾ ਇੱਥੇ। ਅਤੇ ਰਾਤ ਦੀ ਗੱਲ ਹੈ ਕਿ ਰਾਤ ਸਵਾ ਕੁ ਅੱਠ ਵਜੇ ਬਸ ਮੈਂ ਜਾਂ ਘਰੇ ਜਾਣ ਦੀ ਤਿਆਰੀ ਸੀ। ਤਕਰੀਬਨ ਅੱਠ ਵਜੇ ਸਾਡਾ ਜਿਹੜਾ ਹੈਗਾ ਐਸ ਬੀ I ਵਾਲਾ ਬੰਦ ਹੋ ਜਾਂਦਾ ਹੈਗਾ।
ਜੀ।
ਹੁਣ ਤਕਰੀਬਨ ਸਾਢੇ ਕੁ ਅੱਠ ਵਜੇ ਤੱਕ ਇੱਥੇ ਆਪਦਾ ਮਾੜਾ ਮੋਟਾ ਕੋਈ ਕੰਮ ਕਰਦੇ ਕਰਦੇ ਵੱਜ ਹੀ ਜਾਂਦੇ ਜਾਣ ਲੱਗੇ।
ਕਿੰਨੇ ਬੰਦੇ ਸੀਗੇ?
ਇਹ ਜਿਹੜੇ ਇਹ ਅ, ਦੋ ਬੰਦੇ ਅੰਦਰ ਆਏ ਆ ਜੀ, ਇੱਕ ਬੰਦਾ ਬਾਹਰ ਖੜਾ ਸੀ, ਇੱਕ ਬੰਦਾ ਸਾਨੂੰ ਇਹ ਆ ਵੀ
ਕਿਸ ਚੀਜ਼ ਤੇ ਆਏ ਸੀ ਉਹ?
ਉਹ ਈ ਰਿਕਸ਼ੇ ਤੇ ਆਏ ਆ। ਈ ਰਿਕਸ਼ਾ ਉਹ ਪਿੱਛੇ ਖੜਾ ਖੜ੍ਹ ਕਰਕੇ ਆਏ ਤਕਰੀਬਨ ਪੰਜਾਹ ਮੀਟਰ ਦੀ ਦੂਰੀ ਤੇ।
ਜੀ।
ਇੱਥੇ ਇੱਕ ਜਣਾ ਬਾਹਰ ਖੜਾ ਰਿਹਾ, ਦੋ ਜਣੇ ਉਹ ਅੰਦਰ ਆਏ। ਆਉਣ ਸਾਰ ਉਹਨਾਂ ਨੇ ਆਪਦਾ ਕਾਊਂਟਰ ਦਾ ਫੱਟਾ ਚੱਕਿਆ। ਫੱਟਾ ਚੱਕ ਕੇ ਤੇ ਮੈਂ ਆਖਿਆ, ਮੈਂ ਇੱਥੇ ਚੇਅਰ ਤੇ ਬੈਠਾ ਸੀਗਾ, ਮੈਂ ਉਹਨੂੰ ਆਖਿਆ, ਕਿਵੇਂ ਅੰਦਰ ਵੜਦਾ ਜਾਣਾ? ਤੇ ਉਹਨੇ ਇੱਕਦਮ ਆਪਦਾ ਦੱਬ ਦੇ ਵਿੱਚੋਂ ਦਾਅ ਕੱਢਿਆ, ਉਹ ਕਾਪਾ ਕਾਪਾ ਮੇਰੇ ਕੰਨੀਆਂ ਉੱਗਰਿਆ। ਤੇ ਇਹ ਤਾਂ ਉਹਨੇ ਚੱਕ ਹੀ ਲਿਆ ਸੀਗਾ, ਚੱਕ ਕੇ ਉਹ ਅੰਦਰ ਲੰਘਿਆ। ਇਹਨੇ ਮਗਰਲਾ ਜਿਹੜਾ ਸੀ ਨਾਲ ਹੀ ਉਹ। ਬਸ ਇਹੀ ਮੰਗ ਕਰਦੇ ਹਾਂ ਜੀ ਵੀ ਜਿਹੜਾ ਇਹ ਜਿਹੇ ਜਿਹੜੇ ਗਲਤ ਅਨਸਰ ਹੈਗੇ, ਉਹਨਾਂ ਨੂੰ ਨੱਥ ਪਾਈ ਜਾਵੇ, ਤਾਂ ਕਿ ਜਿਹੜਾ ਕੋਈ ਆਮ ਛੋਟੇ ਦੁਕਾਨਦਾਰ ਹੈਗੇ ਆਪਦਾ ਅ, ਆਰਾਮ ਨਾਲ ਕੋਈ ਆਪਦੀ ਰੋਜੀ ਰੋਟੀ ਦਾ ਪ੍ਰਬੰਧ ਕਰ ਸਕਣ।